ਬੀਤੇ ਤਕਰੀਬਨ ਦਸ ਦਿਨ ਤੋਂ ਨੰਗਲ ਭਾਖੜਾ ਨਹਿਰ ਦੇ ਵਿੱਚ ਗਿਰੇ ਹੋਏ ਸਾਨ੍ਹ ਨੂੰ ਆਖਿਰ ਅੱਜ ਹਾਈਡਰੇ ਦੀ ਮਦਦ ਦੇ ਨਾਲ ਬਾਹਰ ਕੱਢ ਲਿਆ ਗਿਆ ਹੈ। ਇਸ ਘਟਨਾ ਬਾਰੇ ਪਤਾ ਚੱਲਦਿਆਂ ਹੀ ਸਮਾਜ ਸੇਵੀ ਸੰਸਥਾਵਾਂ ਵੱਲੋਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਗਈ ਸੀ ਕਿ ਜੇਕਰ ਜਲਦ ਇਸ ਨੂੰ ਬਾਹਰ ਨਾ ਕੱਢਿਆ ਗਿਆ ਤਾਂ ਇਸ ਨੂੰ ਲੈ ਕੇ ਉਹਨਾਂ ਵੱਲੋਂ ਸੰਘਰਸ਼ ਵਿੱਢਿਆ ਜਾਵੇਗਾ, ਤੇ ਅੱਜ ਪ੍ਰਸ਼ਾਸਨ ਵੱਲੋਂ ਹਿਮਾਚਲ ਪ੍ਰਦੇਸ਼ ਤੋਂ ਹਾਇਡਰਾ ਮੰਗਵਾ ਕੇ ਇਸ ਨੂੰ ਅੱਜ ਪਾਣੀ ਦੇ ਵਿੱਚੋਂ ਬਾਹਰ ਕੱਢ ਲਿਆ ਗਿਆ ਹੈ। ਇਸ ਕੰਮ ਦੇ ਲਈ ਜੰਗਲੀ ਜੀਵ ਅਤੇ ਜੰਗਲਾਤ ਵਿਭਾਗ ਦੇ ਮੁਲਾਜ਼ਮ ਵੀ ਮੌਕੇ ਉੱਤੇ ਮੌਜੂਦ ਸਨ। ਪਾਣੀ ਦੇ ਵਿੱਚ ਗਿਰੇ ਹੋਏ ਸਾਨ੍ਹ ਦਾ ਸਰੀਰ ਪੂਰੀ ਤਰ੍ਹਾਂ ਗਲ ਚੁੱਕਾ ਸੀ ਤੇ ਹਰ ਪਾਸੇ ਬਦਬੂ ਫੈਲ ਰਹੀ ਸੀ, ਜਿਸ ਨੂੰ ਲੈ ਕੇ ਸਥਾਨਕ ਵਸਨੀਕਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਤੇ ਅੱਜ ਬੜੀ ਮੁਸ਼ੱਕਤ ਤੋਂ ਬਾਅਦ ਇਸ ਨੂੰ ਬਾਹਰ ਕੱਢ ਕੇ ਨਗਰ ਕੌਂਸਲ ਨੰਗਲ ਦੇ ਹਵਾਲੇ ਕਰ ਦਿੱਤਾ ਗਿਆ ਹੈ। ਇਸ ਘਟਨਾ ਨੂੰ ਲੈ ਕੇ ਵੱਖ-ਵੱਖ ਸਮਾਜ ਸੇਵੀਆਂ ਦਾ ਅਤੇ ਇਸ ਨੂੰ ਬਾਹਰ ਕੱਢਣ ਆਏ ਪ੍ਰਸ਼ਾਸਨਿਕ ਮੁਲਾਜ਼ਮਾਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ। ਵੇਖੋ ਤਸਵੀਰਾਂ Nangalcityupdate ਦੇ ਉੱਤੇ ਅਵਿਨਾਸ਼ ਸ਼ਰਮਾ ਦੇ ਨਾਲ।
ਕਾਫੀ ਰੋਸ ਸੀਗਾ ਤੁਹਾਡੇ ਵਿੱਚ, ਉਨੇ ਤੋਂ ਤੁਸੀਂ ਨੰਗਲ ਆਂਦੇ ਸੀਗੇ, ਇੱਕ ਅਵਾਰਾ ਜਾਨਵਰ ਨੰਗਲ ਭਾਖੜਾ ਨਹਿਰ 'ਚ ਡਿੱਗਿਆ ਸੀ, ਅੱਜ ਪ੍ਰਸ਼ਾਸਨ ਦੀ ਮਦਦ ਨਾਲ ਕੱਢ ਦਿੱਤਾ ਗਿਆ। ਕਿਵੇਂ ਵੇਖਦੇ ਹੋ, ਕੀ ਕਹਿਣਾ ਚਾਹੋਗੇ?
ਸਾਨੂੰ ਪ੍ਰਸ਼ਾਸਨ ਵੱਲੋਂ ਜਿਹੜੀ ਮਦਦ ਚਾਹੀਦੀ ਸੀ, ਪ੍ਰਸ਼ਾਸਨ ਨੇ ਸਾਡੀ ਮਦਦ ਕੀਤੀ ਹੈ।
ਹੂੰ
ਮਦਦ ਇਹਨੇ ਤਾਂ ਕੀਤੀ ਹੈ ਜਦ ਇਹਨਾਂ ਨੂੰ ਅਸੀਂ ਜਗਾਇਆ, ਨਹੀਂ ਇਹ ਸੁੱਤੇ ਪਏ ਤੇ ਦਸ ਦਿਨ ਤੋਂ ਗਾਈ ਨਹਿਰ ਦੇ ਵਿੱਚ ਸੜ ਰਹੀ ਸੀ।
ਹੂੰ ਹੂੰ
ਮੈਂ ਹਰ ਨੌਜਵਾਨ ਨੂੰ ਇਹ ਗੱਲ ਕਹਿੰਦਾ ਵੀ ਡਰਨ ਦੀ ਲੋੜ ਨਹੀਂ ਹੈਗੀ, ਨਾ ਘਬਰਾਉਣ ਦੀ ਲੋੜ ਹੈ। ਕੋਈ ਰਾਜਨੀਤੀ 'ਚ ਨਹੀਂ, ਕੋਈ ਨੀਤਿਕ 'ਚ ਨਹੀਂ, ਇਹਦੇ ਵਿੱਚ ਸਾਡਾ ਕੋਈ ਨਹੀਂ ਹੈ ਨੇਤਾ ਵਾਲਾ ਕੰਮ, ਨਾ ਅਸੀਂ ਰਾਜਨੀਤੀ ਕਰਨਾ ਚਾਹੁੰਦੇ ਆ।
ਹੂੰ ਹੂੰ
ਅਸੀਂ ਸਮਾਜ ਸੇਵਕ ਹੈ, ਸਮਾਜ ਸੇਵਾ ਸਾਡਾ ਹਰ ਬੰਦੇ ਦਾ ਫਰਜ਼ ਬਣਦਾ ਹੈ ਕਿ ਅਸੀਂ ਸਮਾਜ ਸੇਵਾ ਜੀ ਜਾਨ ਤੋਂ ਵੀ ਜ਼ਿਆਦਾ ਕਰੀਏ। ਸਾਨੂੰ ਜੇ ਕਿਤੇ ਖੜਨਾ ਪੈ ਗਿਆ ਨਾ, ਉੱਥੇ ਖੜਾਂਗੇ, ਲੜਾਂਗੇ, ਮਰਾਂਗੇ, ਜੋ ਹੋਣਾ ਸਾਨੂੰ ਅਸੀਂ ਕਰਾਂਗੇ।
ਹੂੰ ਹੂੰ
ਲੇਕਿਨ ਭਾਈ ਸਾਰਿਆਂ ਨੂੰ ਹਿੰਮਤ ਕਰਨੀ ਪਏਗੀ। ਇਹ ਮੇਰੇ ਇਕੱਲੇ ਦਾ ਕੰਮ ਨਹੀਂ ਹੈ, ਇਹ ਗਊ ਰਕਸ਼ੇ ਦਾ ਹਰ ਬੰਦੇ ਦਾ ਕੰਮ ਹੈ।
ਹੂੰ
ਉਹ ਜਿਹੜੇ ਜਾ ਕੇ ਮੰਦਰਾਂ ਦੇ ਵਿੱਚ ਸੇਵਾ ਦੇ ਜਾ ਕੇ ਘੰਟੀਆਂ ਮਾਰਦੇ ਗਊ ਦੇ ਕੰਨਾਂ ਦੇ ਵਿੱਚ ਨਾ, ਕਈ ਗੱਲਾਂ ਕਰਦੇ ਕਿ ਗਊ ਮਾਤਾ ਜੀ ਸਾਡਾ ਇਹ ਕਰ ਦਿਓ, ਸਾਡਾ ਗਊ ਮਾਤਾ ਜੀ ਸਾਡੀ ਸ਼ਿਵਜੀ ਕੋਲ ਪੁਕਾਰ ਪਹੁੰਚਾ ਦਿਓ।
ਹੂੰ ਹੂੰ ਹੂੰ
ਮਹਾਰਾਜ ਸ਼ਿਵਜੀ ਕੋਲ ਪੁਕਾਰ ਤਾਂ ਤੁਹਾਡੀ ਤਾਂ ਪੁੱਜੇਗੀ ਜੇ ਤੁਸੀਂ ਇਹ ਨੇਕ ਦਾ ਕੰਮ ਕਰੋਗੇ, ਚੰਗਾ ਕੰਮ ਕਰੋਗੇ।
ਅਸ ਅਸਲ ਮੂਰਤ ਤਾਂ ਪਾਣੀ ਵਿੱਚ ਦੇਖੀ ਗਈ ਬੇਅਦਬੀ ਹੁੰਦੀ ਔਰ ਜੁੱਤੀਆਂ ਦੇ ਢੇਰ ਲੱਗੇ ਵੇ ਆਲੇ ਦੁਆਲੇ ਸਾਰੇ ਪਾਣੀ ਦੇ ਵਿੱਚ।
ਬੇਅਦਬੀ ਹੋਈ ਦੇਖੀ ਸਾਡੀ ਗਾਂ ਦੀ। ਹਾਂਜੀ, ਇੱਥੇ ਹਜ਼ਾਰਾਂ ਦੇ ਪਬਲਿਕ ਦੇ ਹਿਸਾਬ ਨਾਲ ਇੱਥੇ ਖੜ ਨਹੀਂ ਸਕਦਾ, ਹਜਾ ਵੀ ਨਹੀਂ ਬੰਦਾ ਖੜ ਸਕਦਾ, ਇੰਨੀ ਬਦਬੂਦਾਰ ਇੱਥੇ ਬਦਬੂ ਉਹ ਘਰਾਂ 'ਚ ਜਾ ਰਿਹਾ ਤੇ ਬਦਬੂਦਾਰ ਪਾਣੀ ਪੀ ਰਹੇ ਲੋਕ, ਬਿਮਾਰ ਹੋ ਰਹੇ ਆ।
ਉਹੀ ਪਾਣੀ ਲੋਕਾਂ ਦੇ ਘਰਾਂ ਵਿੱਚ ਜਾ ਰਿਹਾ।
ਕੱਲ੍ਹ ਨੂੰ ਕੋਈ ਨੁਕਸਾਨ ਹੋ ਜਾਂਦਾ ਕਿਸੇ ਪਰਿਵਾਰ ਦਾ, ਕੋਈ ਬੱਚਾ ਮਰ ਜਾਂਦਾ ਜਾਂ ਕੁਛ ਕਿਸੇ ਨੂੰ ਹੋ ਜਾਂਦਾ ਤਾਂ ਉਹਦੀ ਜ਼ਿੰਮੇਵਾਰ ਕੌਣ? ਪ੍ਰਸ਼ਾਸਨ ਥੋੜਾ ਲੈ ਸਕਦਾ।
ਹੂੰ
ਪ੍ਰਸ਼ਾਸਨ ਨੇ ਇਸ ਕਰਕੇ ਅਸੀਂ ਇਹ ਅਗਲੀ ਵਾਰ ਅਗਰ ਇਸ ਟਾਈਮ ਕੋਈ ਵੀ ਇਸ ਤਰ੍ਹਾਂ ਦੀ ਸਾਨੂੰ ਕੰਪਲੇਂਟ ਮਿਲ ਗਈ ਹੈ, ਅਸੀਂ ਸਿੱਧਾ ਡਾਇਰੈਕਟ ਐਕਸ਼ਨ ਲੈਵਾਂਗੇ ਪ੍ਰਸ਼ਾਸਨ ਤੇ ਤੇ ਪਬਲਿਕ ਦਾ ਰੋਸ ਕਰਵਾਵਾਂਗੇ ਇੱਥੇ ਦਬਾ ਕੇ।
ਹੂੰ
ਅਗਰ ਇਸ ਤਰ੍ਹਾਂ ਦੀ ਗਲਤੀ ਹੋ ਗਈ ਹੈ ਕਿ ਉਹ ਦਸ ਦਿਨ ਤੋਂ ਇਹ ਚੀਜ਼ ਹੋ ਰਹੀ ਹੈ, ਅਸੀਂ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਾਂਗੇ। ਸਾਡਾ ਧੰਨਵਾਦ ਸਾਰਿਆਂ ਨੂੰ ਬੰਦਿਆਂ ਨੂੰ, ਤੇ ਅਵੀ ਭਾਜੀ ਹੁੰਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਰਾਣਾ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਲਈ ਇੰਨਾ ਕੁਝ ਕੀਤਾ, ਇੰਨਾ ਕੁਝ ਕੀਤਾ।
ਧੰਨਵਾਦ, ਧੰਨਵਾਦ,
ਸ਼ਾਇਦ ਕੋਈ ਪ੍ਰੈਸ ਰਿਪੋਰਟਰ, ਮੈਂ ਨਹੀਂ ਕਹਿੰਦਾ ਮੇਰੀ ਜ਼ਿੰਦਗੀ ਦੇ ਵਿੱਚ ਕੋਈ ਇੱਦਾਂ ਦਾ ਪ੍ਰੈਸ ਰਿਪੋਰਟਰ ਹੋਵੇਗਾ, ਜੋ ਕੁਝ ਮੇਰਾ ਰਵੀ ਅਵੀ ਰਾਣੇ ਨੇ ਸਾਡੇ ਲਈ ਕੀਤਾ ਉਹ ਕੋਈ ਰਿਪੋਰਟਰ ਇੱਥੇ ਨਹੀਂ ਕਰ ਸਕਦਾ।
thank you, ਧੰਨਵਾਦ,
ਇਹਦਾ ਮੈਂ ਧੰਨਵਾਦ ਕਰਦਾ, ਬਹੁਤ ਸ਼ੁਕਰਗੁਜ਼ਾਰ ਕਰਦਾ। ਅਵੀ ਉਹਨਾਂ ਦਾ ਅਸੀਂ ਫਿਰ ਵੀ ਹੁਣ ਅਟੈਚ ਹੀ ਰਹਾਂਗੇ, ਅਵੀ ਉਹਨਾਂ ਦੇ ਨਾਲ ਅਸੀਂ ਸਾਡੇ ਸੰਬੰਧਿਤ ਭਰਾਵਾਂ ਵਾਲੇ ਰਹਿਣਗੇ ਹੁਣ।
thank you, thank you, thank you ਜੀ। ਤਰੁਣ ਜੀ, ਤੁਸੀਂ ਬੀਤੇ ਦਿਨੀ ਚੇਤਾਵਨੀ ਦਿੱਤੀ ਸੀਗੀ ਪ੍ਰਸ਼ਾਸਨ ਨੂੰ ਵੀ ਜੇਕਰ ਨੰਗਲ ਭਾਖੜਾ ਨਹਿਰ ਚੋਂ ਜਾਨਵਰ ਨਾ ਬਾਹਰ ਕੱਢਿਆ ਜਾਂਦਾ ਤਾਂ ਤੁਹਾਡੇ ਵੱਲੋਂ ਕਿਤੇ ਨਾ ਕਿਤੇ ਵੱਡਾ ਸੰਘਰਸ਼ ਉਲੀਕਿਆ ਜਾਣਾ ਸੀ। ਪ੍ਰਸ਼ਾਸਨ ਹਰਕਤ ਵਿੱਚ ਆਇਆ ਹੈ ਤੇ ਅੱਜ ਹਾਇਡਰਾ ਜਿਹੜਾ ਮੰਗਵਾ ਕੇ ਅਵਾਰਾ ਜਾਨਵਰ ਹੈ ਉਹਨੂੰ ਭਾਖੜਾ ਨਹਿਰ ਚੋਂ ਬਾਹਰ ਕੱਢ ਲਿਆ ਗਿਆ। ਕਿਵੇਂ ਵੇਖਦੇ ਹੋ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਰਾਣਾ ਜੀ, ਮੈਂ ਤੁਹਾਡੇ ਚੈਨਲ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਬਾਰ-ਬਾਰ ਸਾਡੇ ਕੋਲ ਆ ਕੇ ਜਿਹੜੀ ਇਹ ਪ- ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜਾ ਪਰ- ਸੁੱਤਾ ਹੋਇਆ ਪ੍ਰਸ਼ਾਸਨ ਜਾਗਿਆ ਹੈ। ਦੇਖੋ, ਸਭ ਤੋਂ ਬੜੀ ਸ਼ਰਮ ਦੀ ਗੱਲ ਇਹ ਹੈ, ਹਲਕੇ ਲਈ ਬਹੁਤ ਬੜੀ ਗੱਲ ਹੈ, ਜਿਹੜੇ ਅੱਜ ਤੱਕ ਦੇ ਸਿਆਸਤਦਾਨ ਰਹੇ ਹੈ ਪਹਿਲਾਂ, ਉਹਨਾਂ ਨੇ ਅੱਜ ਤੱਕ ਇੱਕ ਹਾਇਡਰਾ ਨਹੀਂ ਆਇਆ ਇੱਥੇ। ਬੀਬੀਐਮਬੀ ਕਿੱਡਾ ਬੜਾ ਅਦਾਰਾ ਹੈ ਜੀ, ਨਗਰ ਕੌਂਸਲ ਸੌ ਕਰੋੜ ਦਾ ਅਦਾਰਾ ਹੈ ਜੀ। ਦੇਖੋ, ਉਹਨਾਂ ਕੋਲ ਹਾਇਡਰਾ ਹੈ ਨਹੀਂ ਤੇ ਫੋਰੈਸਟ ਵਿਭਾਗ ਵਾਲੇ ਵਿਚਾਰੇ ਐ ਖੜੇ ਆ ਜਿੱਦਾਂ ਪਤਾ ਨਹੀਂ ਉਹਨਾਂ ਨੇ ਕਿਆ ਮਤਲਬ ਕੋਈ ਐ ਮਤਲਬ ਕਿੱਥੇ ਆਏ ਵੇ, ਉਹ ਸੋਗ ਦੇ ਵਿੱਚ ਆਏ ਐ ਖੜੇ ਆ। ਮਤਲਬ ਉਹਨਾਂ ਕੋਲ ਵੀ ਮਤਲਬ ਇੱਕ ਮਸ਼ੀਨਰੀ ਹੈ ਨਹੀਂ। ਦੇਖੋ, ਕਿੱਡੀ ਬੜੀ ਤਰਾਸਦੀ ਵਾਲੀ ਗੱਲ ਹੈ ਸਾਲੇ, ਅੱਜ ਵੀ ਅਸੀਂ ਲੋਕ ਇਹਨਾਂ ਇਨੀ ਛੋਟੀ ਛੋਟੀ ਚੀਜ਼ਾਂ ਲਈ ਤੜਫੇ। ਕਿੱਥੇ ਸਾਡਾ ਇੰਡੀਆ ਉਹ ਚੰਦਰਮਾ ਕੋਲ ਜਾਣ ਦੀਆਂ ਗੱਲਾਂ ਕਰਦਾ ਜੀ, ਅਸੀਂ ਇੱਥੇ ਹਜੇ ਤੱਕ ਸਾਡਾ ਨੰਗਲ ਕਿਤੇ ਕਿੰਨਾ ਪਿਛੜ ਗਿਆ ਨੰਗਲ। ਉਹ ਦੇਖੋ, ਹਾਇਡਰਾ ਕਿੱਥੋਂ ਮੰਗਵਾਉਣਾ ਪਿਆ ਸਾਨੂੰ? ਹਿਮਾਚਲ ਤੋਂ। ਨਾਲ ਲੱਗਦੀ ਸਟੇਟ ਦੇ ਵਿੱਚ ਹਾਇਡਰਾ, ਜੇਸੀਬੀ, ਹਰ ਮਸ਼ੀਨਰੀ ਉਪਲਬਧ ਹੈ, ਲੇਕਿਨ ਸਾਡੀ ਕੌਂਸਲ ਦੇ ਕੋਲ ਕੁਝ ਹੈ ਹੀ ਨਹੀਂ ਜੀ। ਇਹ ਦੇਖੋ, ਮਤਲਬ ਸਾਨੂੰ ਉੱਥੋਂ ਮੰਗਵਾਉਣਾ ਪਿਆ ਔਰ ਇੰਨੀ ਸਮੈਲ ਜਿਹੜੀ ਗਾਈ ਦੀ ਪੈ ਗਈ ਵੀ ਉਹ ਦ- ਲੋਕਾਂ ਨੂੰ ਤੁਸੀਂ ਜੇ ਕੈਮਰਾ ਮਾਰੂਗੇ ਹੁਣ ਵੀ ਅ, ਰਾਣਾ ਜੀ, ਤਾਂ ਦੇਖੋ ਤੁਸੀਂ ਲੋਕ ਹਜੇ ਵੀ ਅ, ਮੂੰਹ ਤੇ ਅ, ਰੁਮਾਲ ਚੁੰਨੀਆਂ ਬੰਨ ਬੰਨ ਕੇ ਜਾ ਰਹੇ, ਤਾਂ ਕਿ ਜਿਹੜੀ ਸਮੈਲ ਆ ਉਹ ਮਤਲਬ ਅ, ਇੰਨੀ ਹੱਦ ਤੱਕ ਹੈ ਵੀ ਬਰਦਾਸ਼ਤ ਕਰਨੇ ਯੋਗ ਨਹੀਂ ਹੈਗੀ।
ਕੱਪੜਾ ਰੱਖ।
ਪ੍ਰਸ਼ਾਸਨ ਦੀ ਇੰਨੀ ਨਲਾਇਕੀ ਹੈ। ਚਲੋ, ਅਸੀਂ ਤੁਹਾਡੇ ਚੈਨਲ ਰਾਹੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਐਸਐਚਓ ਸਾਹਿਬ ਦਾ ਧੰਨਵਾਦ ਕਰਦੇ ਹਾਂ, ਬ੍ਰਾਹਮਣ ਸਭਾ ਦੇ ਰਮਨ ਸ਼ਰਮਾ ਦਾ ਅ, ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਹਾਇਡਰਾ ਸਾਨੂੰ ਉਪਲਬਧ ਕਰਾਇਆ ਹੈਗਾ, ਤੇ ਨਗਰ ਕੌਂਸਲ ਵਾਲਿਆਂ ਦਾ ਵੀ ਜਿਹੜੇ ਅ, ਛੋਟੇ ਮੁਲਾਜ਼ਮ ਆਏ ਸੀ। ਔਰ ਇੱਕ ਹੋਰ ਬੜੀ ਗੱਲ ਦੇਖੋ ਜੀ, ਨਗਰ ਕੌਂਸਲ ਦਾ ਕੋਈ ਉੱਚ ਅਧਿਕਾਰੀ ਇੱਥੇ ਪੁੱਜਿਆ ਨਹੀਂ ਹੈ।
ਹੂੰ
ਕਿੱਡੀ ਬੜੀ ਤਰਾਸਦੀ ਵਾਲੀ ਗੱਲ ਹੈ ਕਿ ਕੋਈ ਅਧਿਕਾਰੀ ਜਿਹੜਾ ਰਿਸਪੌਂਸਿਬਿਲਟੀ ਲੈਣ ਵਾਲਾ ਅਧਿਕਾਰੀ ਉਹ ਕੋਈ ਨਹੀਂ ਪੁੱਜਿਆ ਹੈਗਾ ਇੱਥੇ।
ਹੂੰ
ਤੇ ਐਸਐਚਓ ਸਾਹਿਬ ਨੂੰ ਵੀ ਮੈਂ ਫੋਨ ਕੀਤਾ।
ਕੁਸ਼ਲ ਜੀ, ਪਿਛਲੇ ਕਈ ਦਿਨਾਂ ਤੋਂ ਇੱਕ ਜਿਹੜਾ ਸਾਨ੍ਹ ਹੈ ਨੰਗਲ ਭਾਖੜਾ ਨਹਿਰ ਵਿੱਚ ਸੀਗਾ ਤੇ ਅੱਜ ਕਮੇਟੀ ਦੇ ਮੁਲਾਜ਼ਮ ਆਏ ਆ, ਤੁਹਾਡੀ ਜਿਹੜੀ ਮਦਦ ਨਾਲ ਕੱਢਿਆ ਗਿਆ, ਇਹਦੇ ਬਾਰੇ ਦੇ ਦਿਓ ਜਾਣਕਾਰੀ, ਤੁਹਾਨੂੰ ਕਿਹਨੇ ਇਤਲਾਹ ਦਿੱਤੀ ਸੀ?
ਸਾਡੇ ਜਿਹੜੇ ਇੱਥੇ ਦੇ ਰੇਂਜ ਅਫਸਰ ਜਸਵੀਰ ਜੀ ਨੇ ਮੈਨੂੰ ਫੋਨ ਆਇਆ ਸੀ, ਕਿਉਂਕਿ ਲਾਈਫ ਵਾਲਿਆਂ ਦਾ ਮੈਂ ਵੀ ਇਹਨਾਂ ਦਾ ਮੈਂਬਰ ਹੈ ਫੋਰੈਸਟ ਡਿਪਾਰਟਮੈਂਟ, ਤੇ ਸਾਨੂੰ ਪਤਾ ਲੱਗਿਆ ਵੀ ਇਸ ਤਰ੍ਹਾਂ ਸਾਨ੍ਹ ਗਿਰਿਆ ਵਾ, ਕਈ ਦਿਨਾਂ ਤੋਂ ਪਿੱਛੇ ਤੋਂ ਹੜ ਕੇ ਆਇਆ।
ਹਾਂ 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 ਹੂੰ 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 ਹੂੰ
ਇਹ ਅੰਦਰ ਨੰਗਲ ਦੇ ਵਿੱਚ ਨਹੀਂ ਗਿਰਿਆ, ਇਹ ਉੱਪਰੋਂ ਪਹਾੜ ਤੋਂ ਹੜ ਕੇ ਆਇਆ ਤੇ ਸਾਨੂੰ ਇਤਲਾਹ ਮਿਲੀ ਹੈ।
ਹੂੰ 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 ਹੂੰ
ਲੋਕਾਂ ਨੂੰ, ਆਉਣ ਜਾਣ ਵਾਲਿਆਂ ਨੂੰ ਬੜੀ ਦਿੱਕਤ ਹੋ ਰਹੀ ਸੀ, ਸਮੈਲ ਦਾ ਕੋਈ ਅੰਤ ਨਹੀਂ ਸੀ। ਤੇ ਸਾਡੇ ਦਾ ਰਚੇ ਗਏ ਵੀ ਮੇਰੇ ਸਾਥੀ ਪੂਰੇ ਟੀਮ ਲਾਈਵ ਜੋ ਇੰਚਾਰਜ ਹੈ ਜਸਵੀਰ ਜੀ, ਹੋਰ ਮੇਰੇ ਸਾਥੀ ਹੈ ਬਾਬਾ ਜੀ ਹੈ, ਸਾਰੇ ਸਾਡੇ ਸਾਥੀ ਹੈ।
ਇੱਕ ਕੁਸ਼ਲ ਜੀ, ਗੱਲ ਕਰੀਏ ਤਾਂ ਪਿਛਲੇ ਦਸ ਪੰਦਰਾਂ ਦਿਨ ਤੋਂ ਇਹ ਸਾਨ੍ਹ ਨੰਗਲ ਭਾਖੜਾ ਨਹਿਰ ਵਿੱਚ ਸੀਗਾ, ਲੋਕ ਆਂਦੇ ਜਾਂਦੇ ਦੇਖਦੇ ਤੇ ਮੁਸਕ ਵੀ ਸੀਗੀ। ਮਹਿਜ ਅੱਧੇ ਘੰਟੇ ਦਾ ਕੰਮ ਵੀ ਨਹੀਂ ਸੀਗਾ ਬਾਹਰ ਕੱਢਣਾ, ਹਾਇਡਰਾ ਲਾ ਕੇ ਅੱਧੇ ਘੰਟਾ ਲੱਗਿਆ ਸਿਰਫ ਬਾਹਰ ਕੱਢਣ ਨੂੰ।
ਜੀ ਜੀ
ਮਤਲਬ ਜਿਹੜਾ ਕੰਮ ਦਸ ਦਿਨ ਚ ਨਹੀਂ ਹੋਇਆ, ਅੱਧੇ ਘੰਟੇ ਚ ਹੋ ਗਿਆ, ਕਿੱਦਾਂ ਦੇਖਦੇ ਹੋ?
ਅਸੀਂ ਦੇਖੋ ਚੱਕਰ ਪਤਾ ਕੀ ਹੈ ਜੀ, ਬੀਐਮਬੀ ਜਿਹੜੀ ਹੈ ਨਾ ਜੀ, ਉਹਨਾਂ ਦੀ ਵੀ ਗਲਤੀ ਹੈ, ਕਿਉਂਕਿ ਸਾਡਾ ਏਰੀਆ ਜਿਹੜਾ ਕੌਂਸਲ ਦਾ ਹੈ, ਉਹ ਸ਼ਹਿਰ 'ਚ ਸਫਾਈ ਕਰਨੇ ਦਾ, ਬਾਕੀ ਕੰਮ ਦੇਖਣ ਦਾ, ਇਹ ਬੀਐਮਬੀ ਵਾਲਿਆਂ ਦੀ ਜ਼ਿਆਦਾ ਕਰਕੇ ਨਿਖੇਧੀ ਹੈ, ਨਲਾਇਕੀ ਨੇ ਜੀ।
ਹੂੰ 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 ਮਤਲਬ ਇਹ ਮਨਜ਼ੂ ਮਨਜ਼ੂਰੀ ਵਗੈਰਾ ਲੈਣੀ ਪੈਂਦੀ ਤਾਂ ਤੁਸੀਂ ਕੰਮ ਕਰ ਸਕਦੇ।
ਮਨਜ਼ੂਰੀ ਲੈਣੀ ਪੈਂਦੀ ਜੀ ਤਾਂ ਅਸੀਂ ਕੰਮ ਕਰ ਸਕਦੇ। ਰੇਲਵੇ ਦਾ ਕੰਮ ਹੈ, ਰੇਲਵੇ ਡਿਪਾਰਟਮੈਂਟ ਵਾਲੇ ਜਿਹੜੇ ਆ ਉਹ ਇਸ ਤਰ੍ਹਾਂ ਬੰਦ ਨਹੀਂ ਕਰਦੇ ਆ।
ਹੂੰ ਹੂੰ
ਸਾਨੂੰ ਉੱਪਰ ਤੱਕ ਕਰਕੇ ਤਾਂ ਅਸੀਂ ਇਹ ਕੱਢ ਕੇ ਇਹਨੂੰ ਦਫਨਾਵਾਂਗੇ।
ਇਹਨੂੰ ਅੱਜ ਕੱਢ ਕੇ ਦਫਨਾਵਾਂ। ਠੀਕ ਹੈ, ਧੰਨਵਾਦ।